Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਕਰਦੇ ਹਾਂ। ਪੁਤਿਨ ਰੂਸ ਦੇ ਪੰਜਵੇਂ ਰਾਸ਼ਟਰਪਤੀ ਵਜੋਂ ਚੁੱਕਣਗੇ ਸਹੁੰ। ਸਮਾਗਮ 'ਚ ਦਿੱਤੀ ਜਾਵੇਗੀ 21 ਤੋਪਾਂ ਦੀ ਸਲਾਮੀ। ਸੁਨੀਤਾ ਵਿਲੀਅਮਜ਼ ਦੀ ਪੁਲਾੜ ਯਾਤਰਾ ਆਖਰੀ ਸਮੇਂ ਤੇ ਹੋਈ ਮੁਲਤਵੀ, ਤਕਨੀਕੀ ਖਰਾਬੀ ਕਾਰਨ ਲਿਆ ਗਿਆ ਫੈਸਲਾ। ਫਰਾਂਸ 'ਚ ਪੰਜਾਬੀ ਨੌਜਵਾਨ ਨਾਲ ਵਾਪਰ ਗਿਆ ਭਾਣਾ, ਕੰਮ ਕਰਦੇ ਸਮੇਂ ਪੰਜ ਮੰਜ਼ਲਾ ਇਮਾਰਤ ਤੋਂ ਡਿੱਗਿਆ। ਭਾਰਤੀ ਵਿਦਿਆਰਥਣ ਨੇ ਮਾਰੀਆਂ ਵਿਦੇਸ਼ 'ਚ ਮੱਲਾਂ, BC business ਵੱਲੋਂ Woman of the Year award ਨਾਲ ਨਵਾਜ਼ਿਆ। ਵਲਾਦੀਮੀਰ ਪੁਤਿਨ ਰੂਸ ਦੇ ਪੰਜਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ। ਸਹੁੰ ਚੁੱਕ ਸਮਾਗਮ ਮਾਸਕੋ ਦੇ ਗ੍ਰੈਂਡ ਕ੍ਰੈਮਲਿਨ ਪੈਲੇਸ 'ਚ ਭਾਰਤੀ ਸਮੇਂ ਅਨੁਸਾਰ ਦੁਪਹਿਰ 2:30 ਵਜੇ ਸ਼ੁਰੂ ਹੋਵੇਗਾ। ਇਹ ਰਸਮ ਲਗਭਗ 1 ਘੰਟੇ ਤੱਕ ਚੱਲਦੀ ਹੈ। ਰੂਸ ਵਿੱਚ 15-17 ਮਾਰਚ ਨੂੰ ਹੋਈਆਂ ਚੋਣਾਂ ਵਿੱਚ ਪੁਤਿਨ ਨੂੰ 88% ਵੋਟਾਂ ਮਿਲੀਆਂ ਸਨ। ਇਸ ਸਮਾਗਮ ਵਿੱਚ ਪੁਤਿਨ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਜਾਵੇਗੀ ਅਤੇ 140 ਸਾਲ ਪੁਰਾਣੀ ਧੁਨ ਵਜਾ ਕੇ ਇਸ ਸਮਾਗਮ ਦਾ ਆਗਾਜ਼ ਕੀਤਾ ਜਾਵੇਗਾ। ਆਓ ਵੇਖਦੇ ਹਾਂ ਪੂਰੀ ਖਬਰ। ਵਲਾਦੀਮੀਰ ਪੁਤਿਨ ਅੱਜ ਪੰਜਵੀਂ ਵਾਰ ਰੂਸ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ। ਉਹਨਾਂ ਦਾ ਸਹੁੰ ਚੁੱਕ ਸਮਾਗਮ ਮਾਸਕੋ ਦੇ ਗ੍ਰੈਂਡ ਕ੍ਰੈਮਲਿਨ ਪੈਲੇਸ 'ਚ ਭਾਰਤੀ ਸਮੇਂ ਅਨੁਸਾਰ ਦੁਪਹਿਰ ਦੇ 2:30 ਮਿੰਟ ਤੇ ਸ਼ੁਰੂ ਹੋਵੇਗਾ। ਇਹ ਰਸਮ ਲਗਭਗ 1 ਘੰਟੇ ਤੱਕ ਚੱਲਦੀ ਹੈ। ਰੂਸ ਵਿੱਚ 15-17 ਮਾਰਚ ਨੂੰ ਹੋਈਆਂ ਚੋਣਾਂ ਵਿੱਚ ਪੁਤਿਨ ਨੂੰ 88% ਵੋਟਾਂ ਮਿਲੀਆਂ ਸੀ। ਉਸ ਦੇ ਵਿਰੋਧੀ ਨਿਕੋਲੇ ਖਾਰਤੀਨੋਵ ਨੂੰ ਸਿਰਫ 4% ਵੋਟਾਂ ਮਿਲੀਆਂ ਸੀ। ਗ੍ਰੈਂਡ ਕ੍ਰੈਮਲਿਨ ਪੈਲੇਸ ਉਹੀ ਸਥਾਨ ਹੈ ਜਿੱਥੇ ਰੂਸ ਦੇ ਜ਼ਾਰਵਾਦੀ ਪਰਿਵਾਰ ਦੇ ਤਿੰਨ ਰਾਜਿਆਂ ਸਿਕੰਦਰ, ਅਲੈਗਜ਼ੈਂਡਰ ਅਤੇ ਨਿਕੋਲਸ ਨੂੰ ਤਾਜ ਪਹਿਨਾਇਆ ਗਿਆ ਸੀ। ਪੁਤਿਨ ਨੇ ਸਾਲ 2000 ਵਿੱਚ ਪਹਿਲੀ ਵਾਰ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਸੀ। ਉਸ ਤੋਂ ਬਾਅਦ ਉਹ 2004, 2012 ਤੇ 2018 ਵਿੱਚ ਵੀ ਰਾਸ਼ਟਰਪਤੀ ਬਣ ਚੁੱਕੇ ਹਨ। ਸਹੁੰ ਚੁੱਕ ਸਮਾਗਮ ਵਿੱਚ ਰੂਸ ਦੀ ਸੰਘੀ ਕੌਂਸਲ, ਸੈਨੇਟ ਦੇ ਸੰਸਦ ਮੈਂਬਰ, ਰਾਜ ਡੂਮਾ ਦੇ ਮੈਂਬਰ, ਹੇਠਲੇ ਸਦਨ ਦੇ ਸੰਸਦ ਮੈਂਬਰ, ਹਾਈ ਕੋਰਟ ਦੇ ਜੱਜ, ਵੱਖ-ਵੱਖ ਦੇਸ਼ਾਂ ਦੇ ਰਾਜਦੂਤ ਅਤੇ ਪੁਤਿਨ ਦੇ ਚੌਥੇ ਰਾਜਦੂਤ ਸ਼ਾਮਿਲ ਹੋਏ। 2018 ਵਿੱਚ ਸਹੁੰ ਚੁੱਕ ਸਮਾਗਮ ਵਿੱਚ ਸਾਬਕਾ ਜਰਮਨ ਚਾਂਸਲਰ ਗੈਰਹਾਰਡ ਸ਼ਰੋਡਰ ਸਮੇਤ 6000 ਲੋਕ ਮੌਜੂਦ ਸਨ। ਇਸ ਦਾ ਲਾਈਵ ਟੈਲੀਕਾਸਟ ਵੀ ਕੀਤਾ ਗਿਆ ਸੀ। ਰਸਮ ਤੋਂ ਬਾਅਦ ਰੂਸੀ ਆਰਥੋਡਾਕਸ ਚਰਚ ਦੇ ਪੈਟਰੀਆਰਕ ਕੈਥੇਡਰਲ ਚਰਚ ਵਿੱਚ ਪ੍ਰਾਰਥਨਾ ਵਿੱਚ ਰਾਸ਼ਟਰਪਤੀ ਨਾਲ ਸ਼ਾਮਿਲ ਹੋਏ। ਉਹ ਰਾਸ਼ਟਰਪਤੀ ਨੂੰ ਦੱਸਦੇ ਹਨ ਕਿ ਦੇਸ਼ ਦੇ ਲੋਕਾਂ ਨੇ ਉਹਨਾਂ ਤੇ ਭਰੋਸਾ ਕੀਤਾ ਹੈ। ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਵੀ ਕੀਤੀ ਹੈ। ਇਹ ਪ੍ਰਥਾ 1498 ਦੀ ਹੈ, ਜਦੋਂ ਮਾਸਕੋ ਦੇ ਪ੍ਰਿੰਸ ਦਮਿਤਰੀ ਇਵਾਨੋਵਿਚ ਦਾ ਵਿਆਹ ਹੋਇਆ ਸੀ। ਸਮਾਰੋਹ ਦੀ ਸ਼ੁਰੂਆਤ ਵਿੱਚ ਰੂਸ ਦੇ ਰਾਸ਼ਟਰਪਤੀ ਬੈਂਡ ਉਹੀ ਧੁਨੀ ਵਜਾਉਂਦਾ ਜੋ 1883 ਵਿੱਚ ਅਲੈਗਜ਼ੈਂਡਰ ਦੀ ਤਾਜਪੋਸ਼ੀ ਵੇਲੇ ਵਜਾਇਆ ਗਿਆ ਸੀ। ਦੱਸ ਦਈਏ ਕਿ ਸਮਾਰੋਹ ਦੀ ਸ਼ੁਰੂਆਤ ਵਿੱਚ ਰੂਸ ਦੇ ਸਾਬਕਾ ਰਾਸ਼ਟਰਪਤੀ ਜੋ ਅਹੁਦਾ ਛੱਡ ਰਿਹਾ ਹੈ, ਕ੍ਰੈਮਲਿਨ ਰੈਜੀਮੈਂਟ ਦੀ ਸਮੀਖਿਆ ਕਰਦਾ ਹੈ। ਇਹ ਰੈਜੀਮੈਂਟ ਰੂਸੀ ਫੌਜ ਦੀ ਇੱਕ ਵਿਸ਼ੇਸ਼ ਯੂਨਿਟ ਹੈ ਜੋ ਕ੍ਰੈਮਲਿਨ ਦੀ ਸੁਰੱਖਿਆ ਲਈ ਜ਼ਿੰਮੇਵਾਰ ਹੈ। ਇਸ ਤੋਂ ਬਾਅਦ ਪੁਰਾਣੇ ਰਾਸ਼ਟਰਪਤੀ ਗ੍ਰੈਂਡ ਕ੍ਰੈਮਲਿਨ ਪੈਲੇਸ ਜਾਂਦੇ ਹਨ।
ਰੂਸ ਦਾ ਝੰਡਾ ਤੇ ਰਾਸ਼ਟਰਪਤੀ ਦੇ ਰੂਸੀ ਮਿਆਰ ਦਾ ਝੰਡਾ ਕ੍ਰੈਮਲਿਨ ਪੈਲੇਸ ਦੇ ਅਲੈਗਜ਼ੈਂਡਰ ਹਾਲ ਵਿੱਚ ਲਿਆਂਦਾ ਗਿਆ। ਇਸ ਝੰਡੇ ਤੇ ਰੂਸ ਦਾ ਪ੍ਰਤੀਕ ਬਣਿਆ ਹੋਇਆ। ਰੂਸ ਦੀ ਸੰਵਿਧਾਨਿਕ ਅਦਾਲਤ ਦਾ ਚੇਅਰਮੈਨ ਸੰਵਿਧਾਨ ਦੀ ਇੱਕ ਕਾਪੀ ਪੋਡੀਅਮ ਤੇ ਰੱਖਦਾ ਹੈ। ਇਸ ਤੋਂ ਇਲਾਵਾ ਇੱਥੇ ਰਾਸ਼ਟਰਪਤੀ ਦੀ ਚੇਨ ਆਫਿਸ ਵੀ ਰੱਖੀ ਹੋਈ ਹੈ। Bureau report, Hamdard TV. ਇਸ ਵੇਲੇ ਦੀ ਵੱਡੀ ਖਬਰ ਵਾਸ਼ਿੰਗਟਨ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਦੀ ਤੀਜੀ ਪੁਲਾੜ ਯਾਤਰਾ ਫਿਲਹਾਲ ਮੁਲਤਵੀ ਕਰ ਦਿੱਤੀ ਗਈ ਹੈ। ਤਕਨੀਕੀ ਨੁਕਸ ਕਾਰਨ ਇਹ ਯਾਤਰਾ ਮੁਲਤਵੀ ਕੀਤੀ ਗਈ ਹੈ। ਹਾਲਾਂਕਿ ਲਾਂਚ ਦੀ ਕੋਈ ਨਵੀਂ ਤਾਰੀਖ ਦਾ ਐਲਾਨ ਹਾਲੇ ਨਹੀਂ ਕੀਤਾ ਗਿਆ। ਸੁਨੀਤਾ ਬੋਇੰਗ ਸਟਾਰਲਾਈਨਰ ਰਾਹੀਂ ਪੁਲਾੜ ਵਿੱਚ ਉਡਾਣ ਭਰਨ ਵਾਲੀ ਸੀ। ਇਹ ਮਿਸ਼ਨ ਐਲਨ ਮਸਕ ਲਈ ਵੀ ਬੇਹੱਦ ਮਹੱਤਵਪੂਰਨ ਦੱਸਿਆ ਜਾ ਰਿਹਾ ਹੈ। ਆਓ ਵੇਖਦੇ ਹਾਂ ਪੂਰੀ ਖਬਰ। ਭਾਰਤੀ ਮੂਲ ਦੀ ਅਮਰੀਕੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਦੀ ਪੁਲਾੜ ਯਾਤਰਾ ਆਖਰੀ ਸਮੇਂ ਤੇ ਮੁਲਤਵੀ ਕਰ ਦਿੱਤੀ ਗਈ ਹੈ। ਤਕਨੀਕੀ ਖਾਮੀਆਂ ਕਾਰਨ ਯਾਤਰਾ ਨੂੰ ਮੁਲਤਵੀ ਕਰਨਾ ਪਿਆ। ਹਾਲਾਂਕਿ ਅਜੇ ਤੱਕ ਲਾਂਚ ਲਈ ਕੋਈ ਨਵੀਂ ਤਾਰੀਖ ਦਾ ਐਲਾਨ ਨਹੀਂ ਕੀਤਾ ਗਿਆ। ਸੁਨੀਤਾ ਰਿਕਾਰਡ ਤੀਜੀ ਵਾਰ ਪੁਲਾੜ ਦੀ ਯਾਤਰਾ ਕਰਨ ਵਾਲੀ ਸੀ। ਉਸਨੇ ਬੋਇੰਗ ਦੇ ਨਵੇਂ ਸਟਾਰਲਾਈਨਰ ਸਪੇਸ ਕੈਪਸੂਲ ਰਾਹੀਂ ਪੁਲਾੜ ਵਿੱਚ ਉਡਾਨ ਭਰਨੀ ਸੀ। ਪੁਲਾੜ ਯਾਤਰੀ ਬੁਚ ਵਿਲਮੋਰ ਨੇ ਸੁਨੀਤਾ ਨਾਲ ਯਾਤਰਾ ਕਰਨੀ ਸੀ। ਸੁਨੀਤਾ ਨੂੰ ਬੋਇੰਗ ਸਟਾਰਲਾਈਨਰ ਰਾਹੀਂ ਭਾਰਤੀ ਸਮੇਂ ਅਨੁਸਾਰ ਸਵੇਰੇ 8:04 ਤੇ ਕੈਨਵੈਰਲ ਫਲੋਰੀਡਾ ਦੇ ਕੈਨੇਡੀ ਸਪੇਸ ਸੈਂਟਰ ਤੋਂ ਲਾਂਚ ਕਰਨਾ ਸੀ। ਐਲਨ ਮਸਕ ਲਈ ਇਸ ਮਿਸ਼ਨ ਨੂੰ ਕਾਮਯਾਬ ਕਰਨਾ ਬਹੁਤ ਜ਼ਰੂਰੀ ਹੈ। ਬੋਇੰਗ ਨੇ ਸਟਾਰਲਾਈਨਰ ਨੂੰ ਐਲਨ ਮਸਕ ਦੇ ਸਪੇਸਐਕਸ ਦੇ ਡਰੈਗਨ ਕੈਪਸੂਲ ਦਾ ਮੁਕਾਬਲਾ ਕਰਨ ਲਈ ਡਿਜ਼ਾਈਨ ਕੀਤਾ ਹੈ, ਜਿਸ ਨੇ ਮਈ 2020 ਵਿੱਚ ਆਪਣੇ ਚਾਲਕ ਦਲ ਦੀ ਉਡਾਣ ਦੀ ਜਾਂਚ ਕੀਤੀ ਹੈ। ਸਪੇਸਐਕਸ ਨੇ ਉਦੋਂ ਤੋਂ ਨਾਸਾ ਦੇ ਚਾਲਕ ਦਲ ਦੀ ਆਵਾਜਾਈ ਦੀਆਂ ਜ਼ਿਆਦਾਤਰ ਜ਼ਰੂਰਤਾਂ ਨੂੰ ਸੰਭਾਲਿਆ ਹੋਇਆ ਹੈ। ਦੱਸ ਦਈਏ ਕਿ ਯੂਨਾਈਟਿਡ ਲਾਂਚ ਅਲਾਇੰਸ ਦੇ ਟੌਮ ਹੈਟਰ ਲਾਂਚ ਦੀ ਨਿਗਰਾਨੀ ਕਰਨ ਵਾਲੀ ਰਾਕੇਟ ਕੰਪਨੀ ਨੇ ਉਡਾਣ ਦੇ ਲਗਭਗ 2 ਘੰਟੇ ਪਹਿਲਾਂ ਲਾਂਚ ਨੂੰ ਰੱਦ ਕਰਨ ਦਾ ਫੈਸਲਾ ਕੀਤਾ ਹੈ। ਨਾਸਾ ਨੇ ਸੋਸ਼ਲ ਮੀਡੀਆ ਪਲੇਟਫਾਰਮ X, ਪਹਿਲਾਂ ਟਵਿੱਟਰ ਤੇ ਇਸ ਦਾ ਐਲਾਨ ਕੀਤਾ ਕਿ ਉਡਾਣ ਨੂੰ ਮੁਲਤਵੀ ਕਰਨ ਦਾ ਮੁੱਖ ਕਾਰਨ ਵੀ ਦੱਸਿਆ। ਨਾਸਾ ਨੇ ਦੱਸਿਆ ਕਿ ਐਟਲਸ ਦੇ 5 ਰੈਕਟ ਤੇ ਆਕਸੀਜਨ ਵਾਲਵ 'ਚ ਕੋਈ ਸਮੱਸਿਆ ਸੀ, ਜਿਸ ਕਾਰਨ ਪੁਲਾੜ ਏਜੰਸੀ ਬੋਇੰਗ ਨੇ ਇਸ ਨੂੰ ਮੁਲਤਵੀ ਕਰਨ ਦਾ ਫੈਸਲਾ ਕੀਤਾ। ਸੁਨੀਤਾ ਨੂੰ ਜੂਨ 1998 ਵਿੱਚ ਨਾਸਾ ਦੁਆਰਾ ਇੱਕ ਪੁਲਾੜ ਯਾਤਰੀ ਵਜੋਂ ਚੁਣਿਆ ਗਿਆ ਸੀ। ਵਿਲੀਅਮਜ਼ ਨੇ ਦੋ ਮਿਸ਼ਨ ਤੇ ਪੁਲਾੜ ਵਿੱਚ ਕੁੱਲ 322 ਦਿਨ ਬਿਤਾਏ ਹਨ। ਇਸ ਦੇ ਨਾਲ ਹੀ 61 ਸਾਲ ਵਿਲਮੋਰ ਨੇ ਪੁਲਾੜ ਵਿੱਚ 178 ਦਿਨ ਬਿਤਾਏ ਹਨ। Bureau report, Hamdard TV. ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਫਰਾਂਸ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਜੋ ਰੋਜ਼ੀ ਰੋਟੀ ਅਤੇ ਬਿਹਤਰ ਜ਼ਿੰਦਗੀ ਲਈ 17 ਸਾਲ ਪਹਿਲਾਂ ਫਰਾਂਸ ਗਿਆ ਸੀ ਅਤੇ ਇੱਕ ਮੰਦਭਾਗੇ ਐਕਸੀਡੈਂਟ ਨੇ ਪੰਜਾਬੀ ਨੌਜਵਾਨ ਦੀ ਜਾਨ ਲੈ ਲਈ ਹੈ। ਦਰਅਸਲ ਕੰਮ ਕਰਦੇ ਸਮੇਂ ਨੌਜਵਾਨ ਪੰਜਵੀਂ ਮੰਜ਼ਲ ਤੋਂ ਥੱਲੇ ਆ ਡਿੱਗਿਆ, ਜਿਸ ਨਾਲ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਪਰਿਵਾਰ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਤਾਂ ਜੋ ਨੌਜਵਾਨ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ। ਆਓ ਵੇਖਦੇ ਹਾਂ ਪੂਰੀ ਖਬਰ।
ਪੰਜਾਬ ਦੇ ਦਸੂਹਾ ਦੇ ਪਿੰਡ ਟੇਕਰੀਆਣਾ ਦਾ ਨੌਜਵਾਨ ਰੋਜ਼ੀ ਰੋਟੀ ਅਤੇ ਬਿਹਤਰ ਭਵਿੱਖ ਲਈ ਫਰਾਂਸ ਗਿਆ ਸੀ। ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਨੌਜਵਾਨ ਕਮਲਜੀਤ ਦਿਨ ਰਾਤ ਮਿਹਨਤ ਕਰ ਰਿਹਾ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਮੰਦਭਾਗਾ ਭਾਣਾ ਵਾਪਰਦਾ, ਜਿਸ ਵਿੱਚ ਕਮਲਜੀਤ ਦੀ ਮੌਤ ਹੋ ਗਈ। ਦਰਅਸਲ ਕਮਲਜੀਤ ਫਰਾਂਸ ਦੇ ਸ਼ਹਿਰ ਸਲਾਂਚਸ ਦੀ ਇੱਕ ਪੰਜ ਮੰਜ਼ਿਲਾ ਇਮਾਰਤ 'ਚ ਕੰਮ ਕਰ ਰਿਹਾ ਸੀ ਅਤੇ ਇੱਕ ਐਕਸੀਡੈਂਟ ਦੇ ਤਹਿਤ ਪੈਰ ਤਿਲਕਣ ਨਾਲ ਪੰਜ ਮੰਜ਼ਿਲਾ ਇਮਾਰਤ ਤੋਂ ਕਮਲਜੀਤ ਥੱਲੇ ਡਿੱਗ ਜਾਂਦਾ, ਜਿਸ ਨਾਲ ਕਮਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਮਾਰਤ ਤੋਂ ਥੱਲੇ ਡਿੱਗਣ ਤੋਂ ਕੁਝ ਸਮਾਂ ਪਹਿਲਾਂ ਹੀ ਕਮਲਜੀਤ ਨੇ ਆਪਣੀ ਮਾਂ ਨਾਲ ਗੱਲਬਾਤ ਕੀਤੀ ਸੀ ਅਤੇ ਕਿਹਾ ਸੀ ਕਿ ਮੈਂ ਛੇਤੀ ਹੀ ਪੰਜਾਬ ਆਵਾਂਗਾ। ਕਮਲਜੀਤ ਦੀ ਮੌਤ ਨਾਲ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਛਾਈ ਹੋਈ ਹੈ। ਮੀਡੀਆ ਨਾਲ ਗੱਲਬਾਤ ਕਰਕੇ ਕਮਲਜੀਤ ਦੇ ਪਰਿਵਾਰ ਨੇ ਸਾਰੀ ਦੁਖਦਾਈ ਘਟਨਾ ਸਾਂਝੀ ਕੀਤੀ ਹੈ। ਦੱਸ ਦਈਏ ਕਿ ਕਮਲਜੀਤ ਦੀ ਮੌਤ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਰਿਵਾਰ ਪੰਜਾਬ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਤਾਂ ਜੋ ਕਮਲਜੀਤ ਸਿੰਘ ਦੀ ਮ੍ਰਿਤਕ ਦੇਹ ਪੰਜਾਬ ਲਿਆਂਦੀ ਜਾਵੇ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, ਹਮਦਰਦ ਟੀਵੀ। ਭਾਰਤੀ ਜਿੱਥੇ ਵੀ ਜਾਂਦੇ ਹਨ, ਆਪਣੀ ਮਿਹਨਤ ਸਦਕਾ ਮੁਕਾਮ ਹਾਸਲ ਕਰ ਹੀ ਲੈਂਦੇ ਹਨ। ਅਜਿਹੀ ਮਾਣਮੱਤੀ ਪ੍ਰਾਪਤੀ ਭਾਰਤੀ ਲੜਕੀ ਨੇ canada ਵਿੱਚ ਹਾਸਲ ਕੀਤੀ ਹੈ। ਦਰਅਸਲ ਬ੍ਰਿਟਿਸ਼ ਕੋਲੰਬੀਆ ਸੂਬੇ 'ਚ ਸਮਾਜ ਸੇਵੀ ਔਰਤਾਂ ਨੂੰ ਉਤਸ਼ਾਹਿਤ ਕਰਨ ਵਾਲੇ ਅਦਾਰੇ BC business ਵੱਲੋਂ ਵੂਮਨ ਆਫ the year 2024 ਦੇ ਜੇਤੂ ਨਾਵਾਂ ਦਾ ਐਲਾਨ ਕਰ ਦਿੱਤਾ। ਆਓ ਵੇਖਦੇ ਹਾਂ ਪੂਰੀ ਖਬਰ। ਭਾਰਤੀ ਜਿੱਥੇ ਵੀ ਜਾਂਦੇ ਹਨ, ਆਪਣੀ ਮਿਹਨਤ ਸਦਕਾ ਮੁਕਾਮ ਹਾਸਲ ਕਰ ਹੀ ਲੈਂਦੇ ਹਨ। ਅਜਿਹੀ ਹੀ ਮਾਣਮੱਤੀ ਪ੍ਰਾਪਤੀ ਭਾਰਤੀ ਲੜਕੀ ਨੇ canada ਵਿੱਚ ਹਾਸਲ ਕੀਤੀ ਹੈ। ਦਰਅਸਲ ਬ੍ਰਿਟਿਸ਼ ਕੋਲੰਬੀਆ ਸੂਬੇ 'ਚ ਸਮਾਜ ਸੇਵੀ ਔਰਤਾਂ ਨੂੰ ਉਤਸ਼ਾਹਿਤ ਕਰਨ ਵਾਲੇ ਅਦਾਰੇ BC business ਵੱਲੋਂ ਵੂਮਨ ਆਫ the year 2024 ਦੇ ਜੇਤੂਆਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ। ਸੂਬੇ ਭਰ 'ਚੋਂ 8 ਔਰਤਾਂ ਨੂੰ ਇਹ ਸਨਮਾਨ ਦਿੱਤਾ ਗਿਆ। ਵੱਖ-ਵੱਖ ਸ਼੍ਰੇਣੀਆਂ ਵਿੱਚ ਦਿੱਤੇ ਗਏ ਇਨਾਮਾਂ 'ਚ ਵੈਨਕੂਵਰ ਦੀ ਇੱਕੋ ਇੱਕ ਭਾਰਤੀ ਵਿਦਿਆਰਥਣ ਵੇਦਾਂਸ਼ੀ ਵਾਲਾ ਵੀ ਸ਼ਾਮਲ ਹੈ। ਵੇਦਾਂਸ਼ੀ ਵਾਲਾ ਨੂੰ Woman of Year the Rising Star ਨਾਲ ਸਨਮਾਨਿਤ ਕੀਤਾ ਗਿਆ। BC business ਵੱਲੋਂ Woman of the Year award ਨਾਲ ਹਰ ਸਾਲ ਉਹਨਾਂ ਔਰਤਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਨੇ ਆਪੋ ਆਪਣੇ ਖੇਤਰ ਵਿੱਚ ਸਮਾਜ ਸੇਵਾ ਤੇ ਵਿਸ਼ੇਸ਼ ਕਰਕੇ ਔਰਤਾਂ ਦੇ ਵਾਸਤੇ ਅਹਿਮ ਯੋਗਦਾਨ ਪਾਇਆ। Vancouver the university of British Columbia ਵਿਖੇ ਸਾਇੰਸ ਦੀ ਵਿਦਿਆਰਥਣ ਵੇਦਾਂਸ਼ੀ ਵਾਲਾ ਸਮਾਜ ਸੇਵੀ ਸੰਸਥਾ ਬੋਲਟ ਸੇਫਟੀ ਸੁਸਾਇਟੀ ਦੀ ਸਹਿ ਸੰਸਥਾਪਕ ਹੈ। 40 ਵਲੰਟੀਅਰਾਂ ਦੀ ਇਹ ਸੰਸਥਾ canada, ਕੀਨੀਆ ਤੇ ਜੈਪੁਰ ਦੀ ਪ੍ਰਿੰਸ ਕੁਮਾਰੀ ਫਾਊਂਡੇਸ਼ਨ ਨਾਲ ਮਿਲ ਕੇ ਘਰੇਲੂ ਹਿੰਸਾ ਤੇ ਸਰੀਰਕ ਸ਼ੋਸ਼ਣ ਤੋਂ ਕਿਵੇਂ ਬਚਿਆ ਜਾਵੇ, ਔਰਤਾਂ ਨੂੰ ਜਾਗਰੂਕ ਕਰਦੀ ਹੈ। Bureau report, Hamdard TV. ਅੱਜ ਦੇ ਦੇਸ਼ ਦੁਨੀਆ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ਹਮਦਰਦ ਟੀਵੀ।